ਸੁੱਖਾਂ ਦੀਆਂ ਲੋੜਾਂ, ਸੁੱਖਾਂ ਦੇ ਮਗਰ ਦੌੜਦੇ ਫਿਰਦੇ ਆ, ਪਰ ਬਾਬਾ ਜੀ ਦੀ ਬਾਣੀ ਕਹਿੰਦੀ ਹੈ, ਜੋ ਸੁਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੇਹ।
ਲੇਹ।
ਆ ਬਾਣੀ ਦਾ ਉਪਦੇਸ਼ ਹੈ, ਪੜ੍ਹ ਲਿਓ ਪਿਆਰ ਨਾਲ। ਸ਼ਰਨ ਗੁਰਾਂ ਦੀ ਆਜਾ ਜੇ ਸੁਖ ਸਦਾ ਵਾਸਤੇ ਚਾਹੁੰਨਾ, ਸ਼ਰਨ ਗੁਰਾਂ ਦੀ ਆਜਾ ਜੇ ਸੁਖ ਸਦਾ ਵਾਸਤੇ ਚਾਹੁੰਨਾ।
ਸ਼ਰਨ ਗੁਰਾਂ ਦੀ ਆਜਾ ਜੇ ਸੁਖ ਸਦਾ ਵਾਸਤੇ ਚਾਹੁੰਨਾ, ਸ਼ਰਨ ਗੁਰਾਂ ਦੀ ਆਜਾ ਜੇ ਸੁਖ ਸਦਾ ਵਾਸਤੇ ਚਾਹੁੰਨਾ। ਓ ਸ਼ਰਨ ਗੁਰਾਂ ਦੀ ਆਜਾ ਜੇ ਸੁਖ ਸਦਾ ਵਾਸਤੇ ਚਾਹੁੰਨਾ, ਸ਼ਰਨ ਗੁਰਾਂ ਦੀ ਆਜਾ ਜੇ ਸੁਖ ਸਦਾ ਵਾਸਤੇ ਚਾਹੁੰਨਾ।
ਓ ਸ਼ਰਨ ਗੁਰਾਂ ਦੀ ਆਜਾ ਸਦਾ ਵਾਸਤੇ ਚਾਹੁੰਨਾ, ਸ਼ਰਨ ਗੁਰਾਂ ਦੀ ਆਜਾ ਜੇ ਸੁਖ ਸਦਾ ਵਾਸਤੇ ਚਾਹੁੰਨਾ।
ਵਾਹ ਵਾਹ। ਸ਼ਰਨ ਗੁਰਾਂ ਦੀ ਆਜਾ ਜੇ ਸੁਖ ਸਦਾ ਵਾਸਤੇ ਚਾਹੁੰਨਾ, ਸ਼ਰਨ ਗੁਰਾਂ ਦੀ ਆਜਾ ਜੇ ਸੁਖ
ਸਦਾ ਵਾਸਤੇ ਚਾਹੁੰਨਾ।
ਓ ਸ਼ਰਨ ਗੁਰਾਂ ਦੀ ਆਜਾ ਜੇ ਸੁਖ ਸਦਾ ਵਾਸਤੇ ਚਾਹੁੰਨਾ, ਸ਼ਰਨ ਗੁਰਾਂ ਦੀ ਆਜਾ ਜੇ ਸੁਖ ਸਦਾ ਵਾਸਤੇ ਚਾਹੁੰਨਾ।
ਸਦਾ ਵਾਸਤੇ ਚਾਹੁੰਨਾ, ਸਦਾ ਵਾਸਤੇ ਚਾਹੁੰਨਾ,
ਸਦਾ ਵਾਸਤੇ ਚਾਹੁੰਨਾ,
ਸਦਾ ਵਾਸਤੇ ਚਾਹੁੰਨਾ।
ਓ ਸਦਾ ਵਾਸਤੇ ਚਾਹੁੰਨਾ ਜੇ ਸੁਖ ਸਦਾ ਵਾਸਤੇ ਚਾਹੁੰਨਾ, ਸਦਾ ਚਾਹੁੰਨਾ ਜੇ ਸੁਖ ਸਦਾ ਵਾਸਤੇ ਚਾਹੁੰਨਾ।
ਸ਼ਰਨ ਗੁਰਾਂ ਦੀ ਆਜਾ ਜੇ ਸੁਖ ਸਦਾ ਵਾਸਤੇ, ਗੁਰਾਂ ਦੀ ਆਜਾ ਸਦਾ ਵਾਸਤੇ ਚਾਹੁੰਨਾ ਜੇ।
ਗੁਰਾਂ ਦੀ ਆਜਾ ਜੇ ਸੁਖ ਸਦਾ ਵਾਸਤੇ
ਚਾਹੁੰਨਾ,
ਸ਼ਰਨ ਗੁਰਾਂ ਦੀ ਆਜਾ ਜੇ ਸੁਖ
ਸਦਾ ਵਾਸਤੇ ਚਾਹੁੰਨਾ।
ਓ ਸ਼ਰਨ ਗੁਰਾਂ ਦੀ ਆਜਾ ਜੇ ਸੁਖ ਸਦਾ ਵਾਸਤੇ ਚਾਹੁੰਨਾ, ਸ਼ਰਨ ਗੁਰਾਂ ਦੀ ਆਜਾ ਜੇ ਸੁਖ ਸਦਾ ਵਾਸਤੇ ਚਾਹੁੰਨਾ।
ਸ਼ਰਨ ਗੁਰਾਂ ਦੀ ਆਜਾ ਜੇ ਸੁਖ ਸਦਾ ਵਾਸਤੇ ਚਾਹੁੰਨਾ। ਜੋ ਸੁਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੇਹ। ਜੇ ਸਦਾ ਲਈ ਸੁਖ ਚਾਹੁੰਦਾ ਹੈ ਤੇ ਮਹਾਰਾਜ ਕਹਿੰਦੇ ਗੁਰੂ ਮਹਾਰਾਜ ਦੀ ਸ਼ਰਨ ਚ ਆਉਣਾ ਪੈਣਾ। ਆਉਣ ਦਾ ਤਰੀਕਾ ਆ ਜਾਵੇ।
ਕੋਈ ਜੋੜਨ ਵਾਲਾ ਮਿਲ ਜੇ। ਤਹ ਸਾਹਿਬ ਕੀ ਬਾਤ ਜੇ ਆਖੈ, ਕਹੋ ਨਾਨਕ ਕਿਆ ਦੀਜੈ, ਸੀਸ ਵੱਡੇ ਕਰ ਬੈਸਣ ਦੀਜੈ, ਬਿਨ ਸਿਰ ਸੇਵ
ਕਰੀਜੈ।